ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਬਹੁਤ ਬਹੁਤ। ਪਹਿਲਾਂ ਚਾਹ ਪੀਓ, ਫਿਰ ਆਪਾਂ ਗੱਲ
ਆ ਪੀਨੇ, ਰੱਖੋ ਰੱਖੋ ਰੱਖੋ। ਤੇ ਪਹਿਲਾਂ ਆਪਾਂ ਜਿਹੜੇ ਕੰਮ ਆਏ, ਪਹਿਲਾਂ ਆਓ।
ਹਾਂ ਮੁਬਾਰਕਾਂ।
ਇਹ ਬੇਟੇ ਦਾ, ਛੋਟੇ ਦਾ ਵਿਆਹ ਹੈ। ਵੱਡੇ ਦੇ ਤੁਸੀਂ ਆਏ ਸੀਗੇ, ਛੋਟੇ ਦਾ ਵਿਆਹ ਹੈ ਤੇ ਸਾਰੇ ਪਰਿਵਾਰ ਨੇ ਆਣਾ।
ਅੱਜ ਕੱਲ੍ਹ ਇੱਥੇ ਨਾਲ ਲਿਖਦੇ ਨੇ ਕਿ ਸ਼ੁਗਲੀ ਸਿੰਘ ਵਿਦ ਫੈਮਿਲੀ, ਉਹ ਕਿਉਂ ਲਿਖਦੇ?
ਨਹੀਂ ਨਹੀਂ, ਜ਼ਬਾਨੀ ਕਹਿੰਦੇ ਪਏ ਨਾ, ਸਾਰੇ ਪਰਿਵਾਰ ਨੇ।
ਆਹੋ, ਅੱਜ ਕੱਲ੍ਹ ਮੈਨੂੰ ਕਿਸੇ ਨੇ ਦੱਸਿਆ ਜਿਹੜਾ ਵੀ ਕਾਰਡ ਦੇਣਾ ਹੁੰਦਾ ਨਾ, ਜ਼ਬਾਨੀ ਹੱਥ ਜੋੜ ਕੇ ਬੇਨਤੀ ਕਰਦਾ, ਆਣਾ ਵੀ ਤਾਂ ਹੀ ਹੈ।
ਵੇਖੋ ਵੇਖੋ, ਤੇ ਆਪਣਾ ਕਿੱਥੇ ਭਾਬੀ ਜੀ ਕਿੱਥੇ ਨੇ?
ਨਾ ਇੱਕ ਨਾ ਬੇਟਾ, ਮੰਮੀ ਨੂੰ ਕਹਿੰਦੀ ਮੈਂ ਮੇਰੀ ਵਾਈਫ ਨੂੰ ਫੋਨ ਕਰ ਦਿਓ, ਉਹ ਆਂਦੀ ਨਹੀਂ ਹੁੰਦੀ ਬਗੈਰ ਕੇ ਨਾ।
ਫਿਰ ਉਹ ਫਿਰ ਗਏ ਆਂਟੀ ਕਿਤੇ ਗਏ ਹੋਏ ਆ?
ਹੈਂ, ਆ ਪੇਕੇ ਗਈ ਆ ਬਸ, ਸਤਾਈ ਨੂੰ ਆਇਆ ਨਾ ਉਹਨੇ। ਇੱਕ ਹੋਰ ਤੋਂ ਚੀਜ਼ ਦੱਸਾਂ, ਉਹਨਾਂ ਦੇ ਘਰ ਬੜੀ ਭੁੱਖ ਨੰਗ ਹੈਗੀ ਆ, ਰੋਟੀ ਵੀ ਰੱਜ ਕੇ ਨਹੀਂ ਖਾਂਦੇ। ਆਏਗੀ ਵਧੀਆ ਪਲੇਟ ਚੱਕੇਗੀ, ਭਰ ਕੇ ਪਲੇਟ ਖਾਏਗੀ।
ਨਹੀਂ ਕਾਹਨੂੰ, ਪਤਾ ਕੀ ਹੈ, ਲੇਡੀਜ਼ ਵਿਚਾਰੀਆਂ ਸਾਰਾ ਦਿਨ ਘਰ 'ਚ ਲੱਗੀਆਂ ਰਹਿੰਦੀਆਂ, ਮਸਾਂ ਮਸਾਂ ਪੇਕੇ ਜਾਣਾ ਹੁੰਦਾ, ਤੇ ਪੇਕੇ ਜੇ ਗਏ ਤੇ ਜਾਣ ਦਿਓ, ਕਾਹਦੇ ਵਾਸਤੇ ਤੁਸੀਂ ਮਾਲ। ਨਹੀਂ ਨਹੀਂ
ਯਾਰ ਮੈਨੂੰ ਅੱਠ ਦਿਨ ਅੱਠ ਦਿਨ ਹੋ ਗਏ ਆ ਪੇਕੇ ਗਏ, ਮੈਂ ਸੁਖੀ ਹਾਂ, ਮੈਨੂੰ ਦੁਖੀ ਵੀ ਹੋ ਲੈਂਦੇ ਹੋ ਯਾਰ, ਆ ਲੈਂਦੇ ਉਹਨੂੰ।
ਨਹੀਂ ਨਹੀਂ, ਤੁਸੀਂ ਭਾਬੀ ਨੂੰ ਰਹਿਣ ਦਿਓ ਲੈ, ਹਨਾ, ਬਾਕੀ ਸਾਰੇ ਜਾਣੇ ਆਓ ਨਾ।
ਹਾਂ, ਫਿਰ ਕੀ ਹੋਇਆ?
ਪਾਪਾ ਜੀ ਕਿੱਥੇ ਨੇ?
ਪਾਪਾ ਜੀ ਹਸਪਤਾਲ ਦਾਖਲ ਹੈਗੇ ਆ, ਕੱਲ੍ਹ ਉਹਨਾਂ ਮਿਲ ਜਾਣੀ ਛੁੱਟੀ।
ਪਾਪਾ ਜੀ, ਹਾਂ।
ਅੱਜ ਦਲੀਆ ਵੀ ਖਾਧਾ ਉਹਨਾਂ ਨੇ, ਸਵੇਰੇ ਦਲੀਆ ਖਾਧਾ, ਦੁਪਹਿਰੀ ਖਿਚੜੀ ਖਾਧੀ ਹੈ, ਇੱਕ ਫੁਲਕਾ ਵੀ ਖਾ ਲਿਆ। ਸੱਤਾਂ ਦਿਨਾਂ ਬਾਅਦ ਐ ਰੱਜ ਕੇ ਖਾਣਗੇ ਰੋਟੀ, ਮਜ਼ਾ ਆ ਜਾਏਗਾ, ਨੱਚਾਂਗੇ, ਟੱਪਾਂਗੇ, ਗਾਵਾਂਗੇ। ਨੱਚਦੇ ਬਹੁਤ ਵਧੀਆ ਪਾਪਾ ਜੀ।
ਨਹੀਂ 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 ਨਹੀਂ,
ਕੰਮ ਸੀਰੀਅਸ ਹੋ ਜਾਣਾ। ਪਾਪਾ ਜੀ ਦੀ ਏਜ ਦੇਖੋ ਕਿੱਦਾਂ ਦੀ ਆ, ਨਾਲੇ ਠੰਡ ਕਿੰਨੀ ਹੈ, ਮੌਸਮ ਉਦਾਂ ਨਾ।
ਨਾਲੇ ਨਾ ਜਿਹੜਾ ਨਾ ਬਜ਼ੁਰਗ ਸਰੀਰ ਹੈ ਨਾ, ਸਿਆਣਾ ਸਰੀਰ ਹੈ, ਤੇ ਅਸੀਂ ਤੰਗ ਨਹੀਂ ਕਰਨਾ ਉਹਨਾਂ ਨੂੰ। ਤੁਸੀਂ ਨਾ ਪਾਪਾ ਜੀ ਨੂੰ ਮੈਂ ਕਹਿੰਦਾ ਰੈਸਟ ਕਰਨ ਦਿਓ ਹਾਲੇ, ਪਰ ਆਣਾ ਸਾਰਿਆਂ ਨੇ, ਤੁਹਾਨੂੰ ਦੱਸਾਂ ਮੈਂ।
ਮੇਰਾ ਮੁੰਡਾ ਕੈਨੇਡਾ 'ਚ ਸੀਗਾ, ਉਹਨੇ ਪਾਪਾ ਜੀ ਵਾਸਤੇ ਨਾ ਓਵਰਕੋਟ ਭੇਜਿਆ।
ਅੱਛਾ,
ਉਹ ਓਵਰਕੋਟ ਪਾ ਕੇ ਜਿੱਥੇ ਮਰਜ਼ੀ ਚੱਲ ਜਾਏ ਭਰਾਵਾ, ਠੰਡ ਦੇ ਕੋਲ ਖੜੇ ਬੰਦੇ ਨੂੰ ਵੀ ਠੰਡ ਨਹੀਂ ਲੱਗਦੀ। ਬਾਪੂ ਸਾਡੇ।
ਨਹੀਂ ਨਹੀਂ, ਉਹ ਠੀਕ ਹੈ, ਪਰ
ਬੰਦਾ ਬਾਅਦ ਵਿੱਚ ਬੰਦਾ ਸੋਚਦਾ ਹੀ ਰਹਿੰਦਾ, ਨਾ ਹੀ ਜਾਂਦੇ ਵਿਆਹ ਦੇ ਵਧੀਆ ਸੀ।
ਹਾਂ ਆਪਾਂ ਕੱਲ੍ਹ ਨੂੰ ਰੈਸਟ ਕਰਨ ਦਿਓ।
ਚੁੱਪ, ਇੱਦਾਂ ਦੀਆਂ ਗੱਲਾਂ ਕਾਹਨੂੰ ਕਰਨੀਆਂ
ਹਾਂ,
ਤੁਸੀਂ ਤੁਸੀਂ ਆਣਾ ਸਾਰਿਆਂ ਨੇ ਆ, ਬਸ ਪਾਪਾ ਜੀ ਤੇ ਭਾਬੀ ਨੂੰ ਰਹਿਣ ਦਿਓ, ਬਾਕੀ ਸਾਰੇ ਆਓ, ਠੀਕ ਹੈ ਨਾ?
ਆਪਣੇ। ਇੱਕ ਮਿੰਟ ਸਾਰੇ ਆ। ਹੈਲੋ ਕੰਨੂ, ਉਹ ਜੁਗਲੀ ਅੰਕਲ ਦੇ ਮੁੰਡੇ ਦਾ ਵਿਆਹ ਹੈ, ਤੂੰ ਟ੍ਰੇਨਿੰਗ ਲੈ ਰਿਹਾ ਨਾ ਭੰਗੜੇ ਦੀ?
ਹਾਂ,
ਆ ਬਸ ਜਾਰੀ ਰੱਖੀ। ਆਹੋ, ਆਪਾਂ ਭੰਗੜੇ ਪਾਣੇ ਆ। ਨਾਲ ਗੱਲ ਸੁਣ, ਤੁਸੀਂ ਮੁੰਡੇ ਖੁੰਡੇ ਨਾ ਹੋਸਟਲ 'ਚ ਬਹੁਤ ਜ਼ਿਆਦਾ ਰੋਟੀ ਖਾਂਦੇ ਆ, ਥੋੜ੍ਹੇ ਦੋ ਕੁ ਦਿਨ ਘੱਟ ਹੀ ਖਾਇਓ। ਹੈਂ, ਉੱਥੇ ਖਾਵਾਂਗੇ ਬਹੁਤ ਵਧੀਆ। ਕਹਿੰਦੇ ਵਿਆਹ ਆ ਜਾ, ਆ ਜਾ, ਆਏਗਾ ਕਾਕਾ ਵੀ ਆ ਜਾਏਗਾ।
ਕਿੱਥੋਂ? ਕੈਨੇਡਾ ਤੋਂ?
ਨਹੀਂ ਨਹੀਂ, ਬੰਗਲੌਰ ਹੁੰਦਾ ਜੀ।
ਬੰਗਲੌਰ ਕਿਹੜਾ ਨੇੜੇ ਹੈ, ਐਡੀ ਦੂਰੋਂ ਖਾਸਾ ਟਿਕਟ ਖਰਚੇਗਾ, ਬਾਈ ਏਅਰ ਆਊਗਾ ਨਾ।
ਨਹੀਂ ਨਹੀਂ ਯਾਰ, ਪਤਾ ਕੀ ਹੁੰਦਾ, ਵਿਆਹ ਵਾਲੇ ਪਤਾ ਕੀ ਸੋਚਦੇ ਆ, ਬੱਚਾ ਵਿਚਾਰਾ ਟਿਕਟ ਖਰਚ ਗਿਆ।
ਹਾਂ,
ਯਾਰ ਵਿਆਹ ਦੇ ਬਹਾਨੇ ਆਣਾ, ਨਾਲੇ ਮਾਂ ਪਿਓ ਨੂੰ ਮਿਲ ਜਾਏਗਾ, ਨਾਲੇ ਦਾਦੇ ਦਾ ਪਤਾ ਲੱਗ ਜਾਏਗਾ, ਆਪਣੇ ਗੱਲ ਖਤਮ।
ਪਤਾ ਕੀ, ਆਪਾਂ ਮਨਾਉਣੀ ਖੁਸ਼ੀ, ਆਪਾਂ ਕਿਸੇ ਨੂੰ ਤੰਗ ਨਹੀਂ ਕਰਨਾ। ਦੇਖੋ ਤੁਸੀਂ ਸਾਰਿਆਂ ਨੇ ਆਣਾ, ਪਰ ਬੇਟੇ ਨੂੰ ਤੰਗ ਨਾ ਕਰੋ, ਹੈ ਨਾ?
ਅੱਛਾ
ਜ਼ਬਰਦਸਤੀ ਕਿਸੇ ਨਾਲ ਨਹੀਂ ਕਰਨੀ, ਜੋ ਆਸੋ ਦਾ ਆਵੇ।
ਆਵੇ, ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂ ਹਾਂ, ਜੋ ਸਾਰੇ ਆਵਾਂਗੇ। ਅੱਛਾ ਬੇਟੀ ਬੇਟੀ ਥੋੜਾ ਮੋਟਾਪਾ, ਵਿਆਹ ਵੀ ਲੇਟ ਹੋ ਰਿਹਾ ਕਿਉਂਕਿ ਉਹਦੀ ਡਾਈਟ ਬਹੁਤ ਜ਼ਿਆਦਾ, ਉਹ ਚਕੋਰੀ ਹੈ ਚਕੋਰੀ, ਗੋਲ ਗੱਪੇ ਖਾਣੇ, ਟਿੱਕੀ ਖਾਣੇ, ਬਰਗਰ ਖਾਣੇ, ਖੁਸ਼ ਹੋ ਜਾਂਦੀ। ਜਦੋਂ ਵਿਆਹ ਵਾਲਾ ਹੋਵੇ ਨਾ, ਇੱਥੇ ਬੈਠੀ ਹੁੰਦੀ ਨਾ, ਉਹਨੇ ਚਾਹ ਬਣਾ ਕੇ ਲਿਆਣੀ ਸੀ। ਉਹ ਉਹਨੂੰ ਕਹਿ ਦਿੱਤਾ ਡਾਈਟਿੰਗ ਸ਼ੁਰੂ ਕਰਨੀ ਹੈ ਸਤਾਈ ਸਤਾਈ ਵਿਆਹ, ਉਹਨੂੰ ਕਹਿ ਦੇਣਾ ਡਾਈਟਿੰਗ ਸ਼ੁਰੂ ਕਰਨੀ ਸਤਾਈ ਤੋਂ ਬਾਅਦ ਆਈ ਤੇ
ਸਤਾਈ ਤਰੀਕ ਦਾ। ਹਾਂ।
ਨਹੀਂ,
ਸਾਰੇ ਇੰਨੇ ਪਿਆਰ ਨਾਲ ਕਹਿਣ ਦੇ ਸਾਰੇ ਆਣਾ।
ਉਹ ਪਰ ਤੁਹਾਡੀ ਬੇਟੀ ਮੇਰੇ ਨਾਲ ਹੀ ਪੜ੍ਹੀ ਹੋਈ ਹੈ, ਮੈਨੂੰ ਪਤਾ ਉਹਨਾਂ ਨੂੰ ਐਲਰਜੀ ਹੈਗੀ ਹੈ। ਬਾਹਰ ਦਾ ਖਾ ਤੇ ਲਊਗੇ, ਬਾਅਦ 'ਚ ਐਲਰਜੀ ਹੋ ਜਾਊਗੀ, ਉਹਦਾ ਕੀ ਫਾਇਦਾ?
ਯਾਰ ਮੈਨੂੰ
ਨਾ ਨਾ ਨਾ, ਆਪਾਂ ਇਦਾਂ ਦਾ ਰਿਸਕ ਬਿਲਕੁਲ ਨਹੀਂ ਲੈਣਾ ਨਾ।
ਯਾਰ ਤੁਹਾਡਾ ਧੰਨਵਾਦ
ਸਾਡੇ ਵਿਆਹ 'ਚ ਆ ਕੇ ਕੱਲ ਨੂੰ ਕੋਈ ਪ੍ਰੋਬਲਮ ਹੋ ਜਾਵੇ ਨਾ, ਸਾਡਾ ਲੱਗਣਾ ਨਾ ਭਾਜੀ। ਸਿੱਧੀ ਗੱਲ ਹੈ, ਆਣਾ ਤੁਸੀਂ ਸਾਰਿਆਂ ਨੇ ਆ, ਬੇਟੀ ਨੂੰ ਵੀ ਰਹਿਣ ਦਿਓ, ਕੋਈ ਗੱਲ ਨਹੀਂ।
ਯਾਰ, ਮੈਂ ਧੰਨਵਾਦ ਤੁਹਾਡਾ ਕਿ ਤੁਸੀਂ ਇੰਨੇ ਪਿਆਰ ਨਾਲ ਸੱਦਾ ਦਿੱਤਾ।
ਹੂੰ ਹੂੰ।
ਘਰ ਆ ਕੇ ਆਪਣੇ ਬੇਟੇ ਦੇ ਵਿਆਹ ਦਾ ਕਹਿਣਾ ਸਿਰ ਮੱਥੇ, ਤੇ ਸਾਰਿਆਂ ਦਾ ਆਣਾ ਬਣਦਾ ਵੀ ਹੈ। ਪਰ ਮੈਨੂੰ ਪਤਾ ਤੁਹਾਡੀਆਂ ਗੱਲਾਂ ਤੋਂ ਕੀ ਨਜ਼ਰ ਆਣ ਡਿਆ, ਤੁਸੀਂ ਚਾਹੁੰਦੇ ਹੋ ਮੈਂ ਇਕੱਲਾ ਹੀ ਆਵਾਂ, ਹੋਰ ਕੋਈ ਨਾ ਆਵੇ।
ਨਹੀਂ ਨਹੀਂ,
ਤੁਹਾਡੇ ਚਾਹ ਲੱਗੀ ਥੋੜੀ।
ਫਿਰ ਸਹੀ ਗੱਲ ਜੇ ਖੁੱਲ੍ਹ ਹੀ ਗਏ ਤਾਂ ਸਿੱਧੀ ਗੱਲ ਕਰਾਂ, ਇਹਦਾ ਵਿਆਹ ਸੀਗਾ ਵੱਡੇ ਕਾਕੇ ਦਾ, ਤੁਸੀਂ ਛੇ ਜਣੇ ਆਏ ਸੀਗੇ ਹੈਨਾ, ਮੇਰੇ ਖਿਆਲ ਤੁਹਾਡਾ ਨੌਕਰ ਵੀ ਨਾਲ ਆਇਆ ਸੀ ਉਦੋਂ ਹੈਨਾ, ਨੌਕਰ।
ਹੂੰ ਹਾਂ ਹਾਂ, ਉਹ ਨੌਕਰ ਹੋਵੇ ਤਾਂ ਘਰ ਤੋਂ ਛੱਡ ਗਿਆ ਜੀ, ਘਰ ਚੋਰੀ ਦਾ ਡਰ ਹੁੰਦਾ।
ਤੇ ਛੇ ਜਣੇ ਆਏ ਸੀਗੇ ਤੇ ਪੈਂਤੀ ਸੌ ਦੀ ਪਲੇਟ ਸੀਗੀ, ਤਕਰੀਬਨ ਇੱਕੀ ਹਜ਼ਾਰ ਰੁਪਈਆ ਪਲੇਟਾਂ ਦਾ ਲੱਗਾ
ਹੂੰ
ਹਾਂ।
ਹੈਂ, ਤੇ ਇੱਕੀ ਸੌ ਰੁਪਏ ਤੁਸੀਂ ਸ਼ਗਨ ਪਾ ਗਏ ਭਾਜੀ। ਗੁੱਸਾ ਨਾ ਕਰਿਓ ਭਾਈ, ਗੁੱਸਾ ਨਾ ਕਰਿਓ, ਆਣਾ ਤੁਸੀਂ ਸਾਰਿਆਂ ਨੇ ਆ ਹੈਂ।
ਭਾਜੀ ਤੁਹਾਡਾ ਧੰਨਵਾਦ ਹੈ।
ਤੇ ਇੱਕੀ ਹਜ਼ਾਰ ਦੀਆਂ ਪਲੇਟਾਂ ਭਾਜੀ, ਇੱਕੀ ਸੌ ਸ਼ਗਨ ਥੋੜਾ ਚੁੱਭਦਾ ਨਾ ਭਾਜੀ, ਗੁੱਸਾ ਨਹੀਂ ਕਰਨਾ।
ਮੈਂ ਤੁਹਾਨੂੰ ਭਾਜੀ ਤੁਸੀਂ ਭਿਉਂ ਭਿਉਂ ਕੇ ਛਿੱਤਰ ਮਾਰਦੇ ਪਏ ਹੋ, ਤੁਸੀਂ ਮੈਨੂੰ ਬੁਲਾਉਣ,
ਨਹੀਂ ਨਹੀਂ, ਛਿੱਤਰ ਕਿੰਨੇ, ਮੈਂ ਤਾਂ ਡੱਬਾ ਦਿੱਤਾ, ਛਿੱਤਰ ਥੋੜਾ ਮਾਰੇ ਭਾਜੀ ਤੁਹਾਨੂੰ।
ਤੁਸੀਂ ਘਰ ਬੁਲਾਉਣ ਆਏ ਹੋ, ਕੋਈ ਗੱਲ ਨਹੀਂ, ਉੱਤੇ ਵਿਦ ਫੈਮਿਲੀ ਨਹੀਂ ਲਿਖਿਆ, ਪਰ ਤੁਸੀਂ ਵਿਦ ਫੈਮਿਲੀ ਬਾਰ-ਬਾਰ ਕਹਿ ਰਹੇ ਹੋ।
ਹਾਂਜੀ ਹਾਂਜੀ ਹਾਂਜੀ, ਹਾਂ
ਦੇਖੋ ਆਪਾਂ ਸਾਰਾ ਪਰਿਵਾਰ ਇਕੱਠੇ ਰਹਿੰਦੇ ਹਾਂ, ਪਰ ਸਾਨੂੰ ਪਤਾ ਪਲੇਟਾਂ ਬਹੁਤ ਮਹਿੰਗੀਆਂ ਹੁੰਦੀਆਂ ਸੀ, ਕਦੀ ਖਰਚਾ ਨਹੀਂ ਆਉਣ ਦਿੱਤਾ।
ਹਾਂ।
ਮੈਂ ਤਾਂ ਕਦੀ ਪਲੇਟ ਚੱਕੀ ਨਹੀਂ, ਸਾਨੂੰ ਕਦੀ ਕਿਸੇ ਨੇ ਕਿਹਾ ਪਲੇਟਾਂ, ਕਿਉਂਕਿ ਘੱਟੋ ਘੱਟ ਪਲੇਟਾਂ ਜਿਹੜੀ ਲੱਗਣੀਆਂ ਲੱਗਣੀਆਂ ਹੁੰਦੀਆਂ, ਦਿਲ ਦੇ ਖੁੱਲ੍ਹੇ ਹੁੰਦੇ। ਤੁਸੀਂ ਹੈਗੇ ਕੰਜੂਸ ਬੰਦੇ। ਆਵਾਂਗੇ ਆਪਾਂ ਸਾਰੇ, ਪਰ ਆਪਣੀਆਂ ਪਲੇਟਾਂ ਨਾਲ ਲੈ ਕੇ ਆਵਾਂਗੇ।